ਹਜੇ ਇਕਤਾਲੀ ਸਾਲ ਹੋਏ ਆ ਤੇ ਇੰਨੇ ਚਿਰ 'ਚ ਹੀ ਇੰਨਾ ਕੁਝ ਬਦਲ ਗਿਆ। ਕੋਈ ਕਹਿੰਦਾ ਹਮਲਾ ਕਰਨਾ ਨਹੀਂ ਸੀ ਚਾਹੁੰਦੀ ਇੰਦਰਾ ਗਾਂਧੀ, ਪਰ ਕਰਨਾ ਪਿਆ, ਤੇ ਕੋਈ ਕਹਿੰਦਾ ਵੀ ਨਹੀਂ, ਉਹ ਤਾਂ ਬਹੁਤ ਸਮਾਂ ਪਹਿਲਾਂ ਤਿਆਰੀ ਚੱਲ ਰਹੀ ਸੀ, ਪਹਾੜਾਂ ਦੇ ਵਿੱਚ ਮਾਡਲ ਬਣਾਇਆ ਹੋਇਆ ਸੀ। ਕੋਈ ਕਹਿੰਦਾ ਖਾੜਕੂਆਂ ਦੇ ਕੋਲੇ ਬਹੁਤ ਆਧੁਨਿਕ ਹਥਿਆਰ ਸੀਗੇ, ਕੋਈ ਕਹਿੰਦਾ ਨਹੀਂ, ਉਹਨਾਂ ਕੋਲੇ ਗਿਣਤੀ ਦੇ ਕੁਝ ਕੁ ਹਥਿਆਰ ਹੀ ਸੀਗੇ। ਜਨਰਲ ਬਰਾੜ ਕਹਿੰਦਾ ਵੀ ਅਸੀਂ ਲੋਕਾਂ ਨੂੰ ਪਹਿਲਾਂ ਅਨਾਉਂਸਮੈਂਟ ਕਰਕੇ ਕਿਹਾ ਭਾਈ ਬਾਹਰ ਆ ਜਾਓ, ਤੇ ਜਿਹੜੇ ਬਾਹਰ ਆ ਗਏ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ। ਪਰ ਇਹ ਗੱਲ ਹੈਗੀ ਚਾਰ ਜੂਨ ਦੀ, ਤੇ ਹਮਲਾ ਤਾਂ ਹੋ ਗਿਆ ਸੀਗਾ ਦੋ ਜੂਨ ਤੋਂ ਸ਼ੁਰੂ। ਅਸਲ ਦੇ ਵਿੱਚ ਇੱਕ ਜੂਨ ਹੀ ਸ਼ਾਮ ਨੂੰ ਫਾਇਰਿੰਗ ਤਾਂ ਸ਼ੁਰੂ ਹੋ ਗਈ ਸੀ। ਮਤਲਬ ਕਿ ਦੋ ਤਿੰਨ ਦਿਨ ਤਬਾਹੀ ਕਰਨ ਤੋਂ ਬਾਅਦ ਉਹਨਾਂ ਨੇ ਅਨਾਉਂਸਮੈਂਟਾਂ ਕੀਤੀਆਂ, ਤੇ ਫਿਰ ਵੀ ਜਿਹੜੇ ਬਚੇ ਉਹਨਾਂ ਨੂੰ ਲੈ ਕੇ ਜਾ ਰਹੇ ਸੀ ਕਹਿੰਦੇ, ਤੇ ਉਹਨਾਂ ਦੇ ਉੱਤੇ ਵੀ ਦੋ ਗ੍ਰਨੇਡ ਡਿੱਗੇ। ਉਹ ਵੀ ਕੋਈ ਕਹਿੰਦਾ ਫੌਜ ਨੇ ਸਿੱਟੇ, ਫੌਜ ਵਾਲੇ ਕਹਿੰਦੇ ਖਾੜਕੂਆਂ ਨੇ ਸਿੱਟੇ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਬਸ ਆਪੋ ਆਪਣੀਆਂ ਗੱਲਾਂ ਨੇ। ਪਰ ਜਿਹੜੀ ਗੱਲ ਮੈਨੂੰ ਨਹੀਂ ਸਮਝ ਆਈ ਉਹ ਇਹ ਆ ਵੀ ਕਹਿੰਦੇ ਨੇ ਵੀ ਸੰਤ ਭਿੰਡਰਾਂ ਵਾਲੇ ਅਕਾਲ ਤਖ਼ਤ 'ਤੇ ਗਏ ਤਾਂ ਉੱਥੇ ਫੌਜ ਨੇ ਹਮਲਾ ਕੀਤਾ, ਤੇ ਪਰ ਆਹ ਵੇਖੋ ਜਿਹੜਾ ਤਿੰਨ ਦਰਜਨ ਤੋਂ ਵੱਧ ਗੁਰਦੁਆਰਿਆਂ 'ਤੇ ਉਹਨਾਂ ਨੇ ਹਮਲੇ ਕੀਤੇ, ਵੀ ਉੱਥੇ ਕਿਹੜਾ ਭਿੰਡਰਾਂ ਵਾਲਾ ਸੰਤ ਲੁਕਿਆ ਹੋਇਆ ਸੀ? ਮੈਨੂੰ ਇਸ ਗੱਲ ਦੀ ਹਜੇ ਤੱਕ ਸਮਝ ਨਹੀਂ ਆਈ।